ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਅਸੀਂ ਸ਼ਾਮ ਦੇ ਸਮੇਂ ਦੇ ਵਿੱਚ ਪਰਮੇਸ਼ਰ ਦੀ ਪਾਕ ਪਵਿੱਤਰ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਧੰਨਵਾਦ ਕਰਦੇ ਉਸ ਖੁਦਾਵੰਦ ਦਾ, ਜਿਨ੍ਹਾਂ ਨੇ ਹੁਣ ਤੱਕ ਸਾਨੂੰ ਸੰਭਾਲਿਆ ਤੇ ਸਾਡੀਆਂ ਜ਼ਰੂਰਤਾਂ ਨੂੰ ਪੂਰੀਆਂ ਕੀਤਾ। ਅੱਜ ਅਸੀਂ ਸਵੇਰ ਤੋਂ ਹੀ ਖੁਦਾ ਦੇ ਵਚਨ 'ਚ ਜਾਣਿਆ ਕਿ ਜੋ ਲੋਕ ਪ੍ਰਾਰਥਨਾ ਨਹੀਂ ਕਰਦੇ, ਉਹਨਾਂ ਦੇ ਬਾਰੇ ਬਾਈਬਲ ਕੀ ਸਿਖਾਉਂਦੀ ਆ ਔਰ ਪ੍ਰਾਰਥਨਾ ਨਾ ਕਰਨ ਦੇ ਨਾਲ ਸਾਡੀ ਜ਼ਿੰਦਗੀ 'ਚ ਕੀ ਕੀ ਕਮੀਆਂ ਜਾਂ ਫਿਰ ਕੀ ਕੀ ਪਰੇਸ਼ਾਨੀਆਂ ਹੁੰਦੀਆਂ ਆ। ਜਿਸ ਤਰ੍ਹਾਂ ਅਸੀਂ ਜਾਣਿਆ ਕਿ ਪਤਰਸ ਨੇ ਕਿੰਨੇ ਵਾਰ ਯੀਸ਼ੂ ਦਾ ਇਨਕਾਰ ਕੀਤਾ, ਉਹ ਡਰ ਵੀ ਗਿਆ, ਉਹ ਭੱਜ ਵੀ ਗਿਆ। ਉਸ ਤੋਂ ਬਾਅਦ ਅਸੀਂ ਦੇਖਿਆ ਉਹਨੇ ਇਨਕਾਰ ਵੀ ਕਰਿਆ। ਇਨਕਾਰ ਕਰਨ ਤੋਂ ਬਾਅਦ ਅਸੀਂ ਦੇਖਿਆ ਉਹਨੇ ਬਹੁਤ ਵਾਰ ਯੀਸ਼ੂ ਨੂੰ ਸਲੀਬ ਤੇ ਜਾਣ ਤੋਂ ਰੋਕਣ ਦੇ ਲਈ ਕੁਝ ਐਸੀਆਂ ਗੱਲਾਂ ਕਹੀਆਂ ਜੋ ਸੰਸਾਰਿਕ ਲੋਕਾਂ ਦੀਆਂ ਹੁੰਦੀਆਂ ਆ। ਫਿਰ ਜਦ ਯੀਸ਼ੂ ਨੇ ਉਹਨੂੰ ਪ੍ਰਾਰਥਨਾ ਕਰਨ ਦੇ ਲਈ ਕਿਹਾ ਤਾਂ ਉਸ ਵੇਲੇ ਉਹਨੂੰ ਨੀਂਦ ਆ ਗਈ। ਸੋ ਇਹ ਨਿਸ਼ਾਨੀਆਂ ਹੁੰਦੀਆਂ ਪ੍ਰਾਰਥਨਾ ਨਾ ਕਰਨ ਵਾਲੇ ਬੰਦੇ ਦੀਆਂ। ਔਰ ਜਦ ਉਹ ਐਸੇ ਲੋਕ ਹੁੰਦੇ ਨੇ ਜਿਹੜੇ ਪ੍ਰਾਰਥਨਾ ਨਹੀਂ ਕਰਦੇ, ਸੋ ਯੀਸ਼ੂ ਨੇ ਕਿਹਾ ਕਿ ਉਹ ਪਰਤਿਆ ਵਿੱਚ ਜ਼ਰੂਰ ਪੈਣਗੇ। ਸੋ ਅਗਰ ਅਸੀਂ ਪਰਤਿਆ ਵਿੱਚ ਪੈ ਜਾਂਦੇ ਹਾਂ, ਅਗਰ ਅਸੀਂ ਦੇਖਦੇ ਹਾਂ, ਅਸੀਂ ਆਪਣੀ ਜ਼ਿੰਦਗੀ 'ਚ ਪ੍ਰਾਰਥਨਾ ਦੀ ਕਮੀ ਨੂੰ ਵੇਖ ਰਹੇ ਹਾਂ, ਅਸੀਂ ਕੋਸ਼ਿਸ਼ ਕਰਦੇ ਪਰ ਸਾਥੋਂ ਪ੍ਰਾਰਥਨਾ ਨਹੀਂ ਹੁੰਦੀ, ਜਾਂ ਫਿਰ ਅਸੀਂ ਅੱਜ ਦੇ ਇਸ ਵਚਨਾਂ ਨੂੰ ਸੁਣ ਕੇ ਮਨ ਬਣਾਇਆ ਆ ਕਿ ਅੱਜ ਤੋਂ ਅਸੀਂ ਪ੍ਰਾਰਥਨਾ ਲਗਾਤਾਰ ਕਰਾਂਗੇ, ਤਾਂ ਉਸ ਦੇ ਲਈ ਸਾਨੂੰ ਪਹਿਲਾਂ ਤੌਬਾ ਕਰਨ ਦੀ ਜ਼ਰੂਰਤ ਆ, ਕਿਉਂਕਿ ਅਸੀਂ ਜਾਣਦੇ ਹਾਂ ਕਿ ਜੇ ਕੋਈ ਗੁਨਾਹ ਕਰਦਾ ਹੈ ਨਾ, ਤਾਂ ਉਹਨੂੰ ਸਜ਼ਾ ਵੀ ਜ਼ਰੂਰ ਆ। ਜੇ ਕੋਈ ਪਾਪ ਕਰਦਾ ਆ ਤਾਂ ਉਹਦੀ ਸਜ਼ਾ ਵੀ ਜ਼ਰੂਰ ਆ। ਜਿਸ ਤਰ੍ਹਾਂ ਅਸੀਂ ਸਵੇਰ ਦੇ ਵਚਨ 'ਚੋਂ ਜਾਣਿਆ ਸੀਗਾ ਕਿ ਪ੍ਰਾਰਥਨਾ ਕਰੋ, ਇਹ ਇੱਕ ਹੁਕਮ ਆ ਅਤੇ ਜਿਹੜਾ ਕੋਈ ਇਸ ਹੁਕਮ ਦੀ ਪਾਲਣਾ ਨਹੀਂ ਕਰਦਾ, ਉਹਨੂੰ ਸਜ਼ਾ ਮਿਲਦੀ ਆ, ਉਹ ਹੁੰਦਾ ਮੌਤ। ਭਾਵ ਜਿਹੜਾ ਪਾਪ ਕਰਦਾ ਉਹਨੂੰ ਪਾਪ ਦੀ ਮਜ਼ਦੂਰੀ ਕਰਨੀ ਪੈਂਦੀ ਆ। ਸੋ ਪਾਪ ਦੀ ਮਜ਼ਦੂਰੀ ਕੀ ਹੈਗੀ ਆ? ਮੌਤ। ਸੋ ਅੱਜ ਵਚਨ ਦਾ ਟਾਈਟਲ ਹੈਗਾ ਕਿ ਜਿਹੜੇ ਪ੍ਰਾਰਥਨਾ ਨਹੀਂ ਕਰਦੇ ਉਹਨਾਂ ਦੀ ਸਜ਼ਾ ਕੀ ਆ। ਹਜੇ ਤੱਕ ਜਿੰਨਾ ਚਿਰ ਅਸੀਂ ਧਰਤੀ ਤੇ ਜਿਉਂਦੇ ਹਾਂ, ਅਸੀਂ ਪਰਤਿਆਵਿਆਂ 'ਚ ਪਵਾਂਗੇ, ਸਾਡੀ ਸਜ਼ਾ ਇਹ ਹੋ ਸਕਦੀ ਆ। ਜਿੰਨਾ ਚਿਰ ਅਸੀਂ ਧਰਤੀ ਤੇ ਜਿਉਂਦੇ ਹਾਂ, ਅਸੀਂ ਪ੍ਰਾਰਥਨਾ ਨਹੀਂ ਕਰਾਂਗੇ, ਸਾਡੇ ਤੇ ਈਵਲ ਅਟੈਕ ਹੋਣ ਲੱਗ ਜਾਣਗੇ। ਪਰ ਹਜੇ ਖੁਦਾ ਵੱਲੋਂ ਸਾਡੇ ਤੇ ਕੋਈ ਸਜ਼ਾ ਨਹੀਂ ਹੈਗੀ, ਕਿਉਂਕਿ ਪਰਮੇਸ਼ਰ ਸਾਡੀ ਉਡੀਕ ਕਰ ਰਿਹਾ। ਮਰਨ ਤੋਂ ਬਾਅਦ ਪਾਪ ਦੀ ਮਜ਼ਦੂਰੀ ਮੌਤ ਸਾਡੇ ਤੇ ਆਵੇਗੀ, ਪਰ ਜਿਉਂਦਿਆਂ ਤੇ ਹਜੇ ਖੁਦਾ ਸਾਨੂੰ ਸਜ਼ਾ ਨਹੀਂ ਦਿੰਦਾ, ਕਿਉਂਕਿ ਖੁਦਾ ਕਹਿੰਦਾ ਮੈਂ ਤੁਹਾਨੂੰ ਦੋਸ਼ੀ ਠਹਿਰਾਉਣ ਨਹੀਂ, ਪਰ ਤੁਹਾਡੇ ਲਈ ਦੋਸ਼ੀ ਠਹਿਰਨ ਆਇਆ ਹਾਂ। ਮੈਂ ਤੁਹਾਨੂੰ ਪਾਪ ਦੀ ਸਜ਼ਾ ਦੇਣ ਨਹੀਂ, ਪਰ ਤੁਹਾਡੇ ਪਾਪਾਂ ਦੇ ਲਈ ਸਜ਼ਾ ਲੈਣ ਆਇਆ ਹਾਂ। ਮੈਂ ਤੁਹਾਨੂੰ ਪਾਪਾਂ ਦੇ ਕਰਕੇ ਮਾਰਨ ਨਹੀਂ, ਪਰ ਤੁਹਾਡੇ ਲਈ ਪਾਪਾਂ ਦੇ ਕਰਕੇ ਮਰਨ ਆਇਆ ਹਾਂ। ਸੋ ਉਸ ਨੇ ਜਿਉਂਦੇ ਮਨੁੱਖਾਂ ਦੇ ਲਈ ਇਹ ਗੱਲ ਕਹੀ ਸੀ ਕਿ ਜਿਹੜੇ ਜਿਉਂਦੇ ਜਾਨ ਤੇ ਹੈਗੇ ਨੇ, ਮਸੀਹ ਯਿਸੂ ਉਹਨਾਂ ਦੇ ਪਾਪ ਉਠਾਏਗਾ ਔਰ ਉਸ ਤੋਂ ਬਾਅਦ ਉਹਨਾਂ ਸਾਰਿਆਂ ਨੂੰ ਹੀ ਆਪਣੇ ਰਾਜ ਲਈ ਤਿਆਰ ਕਰੇਗਾ। ਫਿਰ ਉਹਨੇ ਇਹ ਵੀ ਗੱਲ ਕਹੀ, ਕਹਿੰਦਾ ਮੈਂ ਧਰਮੀਆਂ ਨੂੰ ਨਹੀਂ ਪਰ ਪਾਪੀਆਂ ਨੂੰ ਬੁਲਾਉਣ ਆਇਆ ਹਾਂ। ਸੋ ਅੱਜ ਵੀ ਖੁਦਾ ਦਾ ਲਕਸ਼ ਅਤੇ ਖੁਦਾ ਦੀ ਪੁਕਾਰ ਇਹੀ ਹੈ ਕਿ ਉਹ ਪਾਪੀਆਂ ਨੂੰ ਬਚਾਉਣਾ ਚਾਹੁੰਦਾ ਆ, ਭਟਕੇ ਹੋਇਆਂ ਨੂੰ ਸਿੱਧਾ ਰਾਹ ਦਿਖਾਉਣਾ ਚਾਹੁੰਦਾ ਆ, ਹਰ ਇੱਕ ਦੀ ਜ਼ਿੰਦਗੀ ਦਾ ਲਕਸ਼ ਕਲੀਅਰ ਕਰਨਾ ਚਾਹੁੰਦਾ ਆ, ਉਹ ਹਰ ਇੱਕ ਨੂੰ ਆਪਣੇ ਨਾਮ ਨਾਲ ਜੋੜਨਾ ਚਾਹੁੰਦਾ ਹੈ। ਜਿਸ ਤਰ੍ਹਾਂ ਪਰਮੇਸ਼ਰ ਨੇ ਉਦਾਹਰਨ ਦਿੱਤੀ ਸੀਗੀ ਸੌ ਭੇਡਾਂ ਦੇ ਵਿੱਚੋਂ ਗੁੰਮੀ ਹੋਈ ਉਸ ਇੱਕ ਭੇਡ ਦੇ ਲਈ, ਕਹਿੰਦਾ ਮੇਰੀਆਂ ਸੌ ਭੇਡਾਂ ਮੇਰੇ ਇੱਜੜ ਦੇ ਵਿੱਚ ਹੀ ਆ, ਪਰ ਜੇ ਉਹਨਾਂ ਵਿੱਚੋਂ ਕੋਈ ਇੱਕ ਗੁੰਮ ਹੋ ਜਾਏ ਨਾ, ਤਾਂ ਮੈਂ ਉਹਨਾਂ ਸੌ ਨੂੰ ਛੱਡ ਕੇ ਇੱਕ ਨੂੰ ਲੱਭਣ ਜਾਵਾਂਗਾ। ਉਸੇ ਤਰ੍ਹਾਂ ਜਿਹੜੇ ਲੋਕ ਤਾਂ ਲਗਾਤਾਰ ਪ੍ਰਾਰਥਨਾ ਕਰਦੇ ਨੇ, ਉਹ ਖੁਦਾ ਦੇ ਇੱਜੜ ਦੇ ਵਿੱਚ ਹੀ ਆ, ਪਰ ਜਿਹੜੇ ਪ੍ਰਾਰਥਨਾ ਕਰ ਕਰਨੀ ਛੱਡ ਕੇ ਉਸ ਇੱਜੜ ਚੋਂ ਬਾਹਰ ਚਲੇ ਜਾਂਦੇ ਨੇ, ਪਰਮੇਸ਼ਰ ਕਹਿੰਦਾ ਮੈਂ ਉਹਨੂੰ ਲੱਭਣ ਦੇ ਲਈ ਜਾਵਾਂਗਾ। ਸੋ ਸਾਡਾ ਖੁਦਾ ਸਾਨੂੰ ਅੱਜ ਵੀ ਲੱਭਣ ਦੇ ਲਈ ਭਟਕਦਾ ਆ, ਅੱਜ ਵੀ ਸਾਨੂੰ ਸੁਧਾਰਨ ਦੇ ਲਈ ਫਿਰਦਾ ਆ, ਅੱਜ ਵੀ ਸਾਡੀ ਜ਼ਿੰਦਗੀ ਨੂੰ ਪਾਪ ਚੋਂ ਕੱਢ ਕੇ ਕਿਰਪਾ ਦੇ ਰਾਹ ਵੱਲ ਲੈ ਕੇ ਜਾਣ ਦੇ ਲਈ ਫਿਰਦਾ ਆ। ਔਰ ਇਹੀ ਉਦਾਹਰਣ ਅੱਜ ਅਸੀਂ ਸਿੱਖਾਂਗੇ ਕਿ ਅਗਰ ਸਾਥੋਂ ਪਹਿਲਾਂ ਗਲਤੀਆਂ ਗੁਨਾਹ ਹੋ ਵੀ ਗਏ ਨੇ ਤਾਂ ਹੁਣ ਅਸੀਂ ਕੀ ਕਰੀਏ। ਉਹ ਜਾਣਨ ਦੇ ਲਈ ਅੱਜ ਅਸੀਂ ਉਜਾੜੂ ਪੁੱਤ ਦੀ ਕਹਾਣੀ ਨੂੰ ਪੜ੍ਹਾਂਗੇ। ਉਜਾੜੂ ਪੁੱਤ ਦੀ ਕਹਾਣੀ ਸ਼ਾਇਦ ਬਹੁਤ ਸਾਰੇ ਲੋਕਾਂ ਨੇ ਸੁਣੀ ਹੋਵੇ। ਸੋ ਉਹਦੇ ਵਿੱਚ ਕੀ ਸੀਗਾ, ਉਹ ਜਾਣਨ ਲਈ ਅੱਜ ਅਸੀਂ ਪਾਕ ਵਚਨ ਚੋਂ ਪੜ੍ਹਦੇ ਹਾਂ। ਵਚਨ 'ਚ ਲਿਖਿਆ ਹੈ ਲੂਕਾ ਪੰਦਰਾਂ ਦੀ ਗਿਆਰਾਂ ਤੋਂ ਲੈ ਕੇ ਚੌਦਾਂ ਨੰਬਰ ਆਇਤ ਤੱਕ। ਫਿਰ ਯਿਸੂ ਨੇ ਕਿਹਾ, ਇੱਕ ਆਦਮੀ ਦੇ ਦੋ ਪੁੱਤਰ ਸਨ ਅਤੇ ਉਹਨਾਂ ਵਿੱਚੋਂ ਛੋਟੇ ਨੇ ਪਿਤਾ ਨੂੰ ਆਖਿਆ, ਪਿਤਾ ਜੀ, ਜਾਇਦਾਦ ਦਾ ਜੋ ਮੇਰਾ ਹਿੱਸਾ ਬਣਦਾ ਹੈ ਮੈਨੂੰ ਸੌਂਪ ਦਿਓ। ਤਾਂ ਉਸ ਨੇ ਉਹਨਾਂ ਨੂੰ ਜਾਇਦਾਦ ਵੰਡ ਦਿੱਤੀ। ਕੁਝ ਦਿਨਾਂ ਬਾਅਦ ਛੋਟਾ ਪੁੱਤਰ ਸਭੋ ਕੁਝ ਵੇਚ ਇਕੱਠਾ ਕਰਕੇ ਦੂਰ ਦੇਸ਼ ਨੂੰ ਚਲਾ ਗਿਆ ਅਤੇ ਉੱਥੇ ਸਾਰਾ ਧਨ ਬੁਰੇ ਕੰਮਾਂ ਵਿੱਚ ਉਡਾ ਦਿੱਤਾ। ਜਦ ਉਹ ਸਭ ਖਰਚ ਚੁੱਕਿਆ ਤਾਂ ਉਸ ਦੇਸ਼ ਵਿੱਚ ਵੱਡਾ ਕਾਲ ਪੈ ਗਿਆ ਅਤੇ ਉਹ ਮੁਹਤਾਜ ਹੋਣ ਲੱਗਾ। ਹਾਲੇਲੂਇਆ। ਇੱਥੇ ਇੱਕ ਉਜਾੜੂ ਪੁੱਤ ਦੀ ਗੱਲ ਹੋ ਰਹੀ ਹੈ, ਇੱਕ ਐਸੇ ਪੁੱਤ ਦੀ ਜਿਹਨੇ ਆਪਣੇ ਬਾਪ ਦੀ ਜਾਇਦਾਦ ਵਿੱਚੋਂ ਹਿੱਸਾ ਲੈ ਕੇ ਫਿਰ ਉਸ ਨੂੰ ਉਜਾੜ ਦਿੱਤਾ। ਉਸ ਦੀ ਜਾਇਦਾਦ ਜੋ ਉਹਦੇ ਪਿਤਾ ਨੇ ਉਹਨੂੰ ਹਿੱਸੇ ਵਿੱਚ ਦੇ ਦਿੱਤੀ ਸੀ, ਉਹਨੇ ਸੋਚਿਆ ਕਿ ਸ਼ਾਇਦ ਇਹ ਕੁਛ ਅੱਛਾ ਕਰੇਗਾ, ਸ਼ਾਇਦ ਇਹਦਾ ਵਪਾਰ ਕਰੇਗਾ ਜਾਂ ਫਿਰ ਇਹਦੇ ਵਿੱਚ ਵਾਧਾ ਕਰੇਗਾ। ਉਹਦੇ ਪਿਤਾ ਤੋਂ ਪਹਿਲਾਂ ਉਹਨੇ ਹਿੱਸਾ ਮੰਗਿਆ। ਦੋ ਭਰਾ ਸੀ, ਜਿੰਨਾ ਹਿੱਸਾ ਬਣਦਾ ਸੀ ਪਿਤਾ ਨੇ ਉਹਨੂੰ ਬਿਨਾਂ ਸੋਚੇ ਸਮਝੇ, ਬਿਨਾਂ ਮੱਥੇ ਸ਼ਿਕਨਵੇ ਪਾਏ ਹੋਏ ਉਹਨੂੰ ਦੇ ਦਿੱਤਾ। ਔਰ ਫਿਰ ਉਸਨੇ ਕੀ ਕੀਤਾ, ਉਹਨੇ ਉਹ ਸਾਰਾ ਕੁਛ ਵੇਚ ਦਿੱਤਾ। ਉਹਦਾ ਵੇਚਣ ਤੋਂ ਬਾਅਦ ਵੀ ਉਹਦੇ ਪਿਤਾ ਨੇ ਸੋਚਿਆ ਕਿ ਸ਼ਾਇਦ ਇੱਥੋਂ ਵੇਚ ਕੇ ਕਿਤੇ ਹੋਰ ਜਗ੍ਹਾ ਵਪਾਰ ਕਰੇਗਾ। ਉੱਥੇ ਗਿਆ, ਉਹਦੇ ਕੋਲ ਜੋ ਧਨ ਦੌਲਤ ਸੀ ਸਭ ਖਾ ਪੀ ਲੁੱਟਿਆ ਹਟਿਆ। ਜਦੋਂ ਪਤਾ ਚੱਲਿਆ ਕਿ ਉਹਦੇ ਸਾਰੇ ਪੈਸੇ ਮੁੱਕ ਚੁੱਕੇ ਨੇ। ਔਰ ਜਦ ਐਸਾ ਹੋਇਆ ਤਾਂ ਪਤਾ ਚੱਲਿਆ ਕਿ ਜਿੱਥੇ ਉਹ ਰਹਿ ਰਿਹਾ ਉੱਥੇ ਵੀ ਕਾਲ ਪੈ ਗਿਆ ਆ ਅਤੇ ਹੁਣ ਉਹ ਮੁਹਤਾਜ ਹੋਣ ਲੱਗਾ। ਫਿਰ ਉਸ ਤੋਂ ਬਾਅਦ ਉਹਨੇ ਬਹੁਤ ਹੱਥ ਪੈਰ ਮਾਰੇ ਕਿ ਮੈਂ ਕੀ ਕਰਾਂ, ਮੈਂ ਕਿਵੇਂ ਕਰਾਂ, ਮੈਂ ਕਿੱਦਾਂ ਕਰਾਂ। ਫਿਰ ਅਚਾਨਕ ਉਹਦੇ ਮਨ 'ਚ ਖਿਆਲ ਆਉਂਦਾ ਆ। ਨੈਕਸਟ ਆਇਤ ਪੜ੍ਹਦੇ ਹਾਂ, ਕਲਾਮ 'ਚ ਲਿਖਿਆ ਲੂਕਾ ਪੰਦਰਾਂ ਉਹਦੀ ਸਤਾਰਾਂ ਤੋਂ ਲੈ ਕੇ ਇੱਕੀ ਨੰਬਰ ਆਇਤ 'ਚ ਲਿਖਿਆ, ਤਦ ਉਸਨੇ ਆਪਣੀ ਹੋਸ਼ ਵਿੱਚ ਆ ਕੇ ਕਿਹਾ ਜੋ ਮੇਰੇ ਪਿਤਾ ਦੇ ਕਿੰਨੇ ਹੀ ਨੌਕਰਾਂ ਲਈ ਵਾਧੂ ਭੋਜਨ ਹੈ, ਪਰ ਮੈਂ ਇੱਥੇ ਭੁੱਖਾ ਮਰਦਾ ਹਾਂ। ਮੈਂ ਆਪਣੇ ਪਿਤਾ ਕੋਲ ਜਾਵਾਂਗਾ ਅਤੇ ਉਸ ਨੂੰ ਆਖਾਂਗਾ, ਪਿਤਾ ਜੀ, ਮੈਂ ਸਵਰਗ ਦੇ ਵਿਰੁੱਧ ਅਤੇ ਤੁਹਾਡੇ ਅੱਗੇ ਪਾਪ ਕੀਤਾ ਹੈ।
ਹੁਣ ਮੈਂ ਇਸ ਲਾਇਕ ਨਹੀਂ ਜੋ ਫਿਰ ਤੁਹਾਡਾ ਪੁੱਤਰ ਸਦਾਵਾਂ। ਮੈਨੂੰ ਆਪਣੇ ਨੌਕਰਾਂ ਵਿੱਚੋਂ ਇੱਕ ਜਿਹਾ ਰੱਖ ਲਓ। ਸੋ ਉਹ ਉੱਠ ਕੇ ਆਪਣੇ ਪਿਤਾ ਕੋਲ ਗਿਆ, ਪਰ ਉਹ ਅਜੇ ਦੂਰ ਹੀ ਸੀ ਅਤੇ ਉਹਦੇ ਪਿਤਾ ਨੇ ਉਸ ਨੂੰ ਵੇਖਿਆ ਅਤੇ ਤਰਸ ਨਾਲ ਭਰ ਗਿਆ ਅਤੇ ਦੌੜ ਕੇ ਉਸ ਨੂੰ ਗਲੇ ਲਾਇਆ ਅਤੇ ਉਸ ਨੂੰ ਚੁੰਮਿਆ। ਅਤੇ ਪੁੱਤਰ ਨੇ ਉਸ ਨੂੰ ਆਖਿਆ, ਪਿਤਾ ਜੀ, ਮੈਂ ਸਵਰਗ ਦੇ ਵਿਰੁੱਧ ਅਤੇ ਤੁਹਾਡੇ ਅੱਗੇ ਪਾਪ ਕੀਤਾ ਹੈ। ਹੁਣ ਮੈਂ ਇਸ ਲਾਇਕ ਨਹੀਂ ਜੋ ਫਿਰ ਤੁਹਾਡਾ ਪੁੱਤਰ ਸਦਾਵਾਂ। ਹਾਲੇਲੂਇਆ। ਕਲਾਮ ਦੇ ਵਿੱਚ ਲਿਖਿਆ ਕਿ ਜਦ ਉਹ ਸਭ ਕੁਝ ਉਜਾੜ ਹਟਿਆ, ਫਿਰ ਜਿਸ ਦੇਸ਼ ਵਿੱਚ ਉਹ ਰਹਿ ਰਿਹਾ ਸੀ ਉੱਥੇ ਕਾਲ ਪੈ ਗਿਆ ਸੀ ਔਰ ਉਹ ਮੁਹਤਾਜ ਹੋ ਗਿਆ ਸੀ ਆਪਣੇ ਰੋਜ਼ ਦੀ ਰੋਟੀ ਨੂੰ ਲੈ ਕੇ ਵੀ। ਉਹਨੇ ਬਹੁਤ ਹੱਥ ਪੈਰ ਮਾਰੇ, ਬਹੁਤ ਕੋਸ਼ਿਸ਼ਾਂ ਕੀਤੀਆਂ, ਪਰ ਕੁਝ ਪੱਲੇ ਨਾ ਪਿਆ। ਫਿਰ ਉਹਨੂੰ ਹੋਸ਼ ਆਈ, ਉਹਦੇ ਮਨ 'ਚ ਇਹ ਖਿਆਲ ਆਇਆ, ਉਹਦੇ ਮਨ 'ਚ ਇਹ ਯੋਜਨਾ ਆਈ ਕਿ ਮੇਰਾ ਪਿਤਾ ਇੱਕ ਅੱਛਾ ਸ਼ਾਹੂਕਾਰ ਆ, ਇੱਕ ਅੱਛਾ ਧਨੀ ਮਨੁੱਖ ਆ ਔਰ ਉਹਦੇ ਘਰ ਤਾਂ ਬਹੁਤ ਸਾਰੇ ਨੌਕਰ ਵੀ ਹੈਗੇ ਨੇ ਔਰ ਉਹਦੇ ਤਾਂ ਨੌਕਰ ਵੀ ਰੱਜ ਕੇ ਖਾਣਾ ਖਾਂਦੇ ਆ ਤੇ ਮੈਂ ਇੱਥੇ ਭੁੱਖਾ ਮਰ ਰਿਹਾ ਉਹਦਾ ਪੁੱਤਰ ਹੋ ਕੇ। ਤਾਂ ਕਿਉਂ ਨਾ ਮੈਂ ਉੱਥੇ ਜਾਵਾਂ ਆਪਣੇ ਪਿਤਾ ਦੇ ਕੋਲ, ਮੈਂ ਆਪਣੀ ਗਲਤੀ ਤੋਂ ਤੌਬਾ ਕਰਾਂ, ਮੈਂ ਆਪਣੇ ਗੁਨਾਹ ਨੂੰ ਮੰਨ ਕੇ ਉਸ ਖੁਦਾ ਨੂੰ, ਉਸ ਪਿਤਾ ਨੂੰ ਕਵਾਂ। ਉਸ ਖੁਦਾ ਨੂੰ ਕਿਉਂ? ਕਿਉਂਕਿ ਉਹਨੇ ਲਿਖਿਆ ਕਿ ਮੈਂ ਸਵਰਗ ਦੇ ਵਿਰੁੱਧ ਵੀ ਪਾਪ ਕੀਤਾ। ਕਹਿੰਦਾ ਮੈਂ ਆਪਣੇ ਪਿਤਾ ਪਰਮੇਸ਼ਰ ਅਤੇ ਧਰਤੀ ਦੇ ਪਿਤਾ ਦੋਨਾਂ ਦੇ ਅੱਗੇ ਜਾ ਕੇ ਤੌਬਾ ਕਰਾਂਗਾ ਅਤੇ ਫਿਰ ਮੈਂ ਉਹਨੂੰ ਇਹ ਕਵਾਂਗਾ ਕਿ ਹੁਣ ਮੈਂ ਤੇਰੇ ਪੁੱਤਰ ਹੋਣ ਦਾ ਲਾਇਕ ਤਾਂ ਨਹੀਂ ਹੈਗਾ, ਪਰ ਮੈਂ ਤੇਰੇ ਨੌਕਰ ਬਣਨ ਦਾ ਹੀ ਲਾਇਕ ਹੈਗਾ ਆ। ਪਰ ਉਹਦੇ ਪਿਤਾ ਨੇ ਉਹਦੀਆਂ ਇਹ ਗੱਲਾਂ ਸੁਣ ਕੇ ਉਹਨੂੰ ਗਲੇ ਲਗਾਇਆ, ਤਰਸ ਨਾਲ ਭਰ ਗਿਆ, ਉਹਨੂੰ ਆਪਣੇ ਗਲੇ ਲਗਾ ਕੇ ਪਿਆਰ ਕੀਤਾ ਤੇ ਉਸਨੇ ਫਿਰ ਇਹੀ ਗੱਲ ਕਹੀ ਕਿ ਪਿਤਾ, ਮੈਂ ਇਸ ਲਾਇਕ ਨਹੀਂ ਹੈਗਾ ਕਿ ਤੂੰ ਮੈਨੂੰ ਪੁੱਤਰ ਦੀ ਨਿਆਈਂ ਪਿਆਰ ਕਰ, ਪਰ ਤੂੰ ਮੈਨੂੰ ਆਪਣੇ ਨੌਕਰ ਵਾਂਗੂ ਹੀ ਰੱਖ ਲਾ, ਕਿਸੇ ਨੌਕਰ ਦੀ ਜਗ੍ਹਾ ਰੱਖ ਲਾ, ਘੱਟੋ ਘੱਟ ਮੈਨੂੰ ਖਾਣਾ ਮਿਲਦਾ ਰਹੇ, ਕਿਉਂਕਿ ਮੈਂ ਹੁਣ ਪਾਪ ਕਰ ਲਿਆ ਤੇ ਤੂੰ ਤਾਂ ਮੈਨੂੰ ਸਜ਼ਾ ਦਊਂਗਾ। ਸੋ ਉਸ ਪਿਤਾ ਨੇ ਕੀ ਕੀਤਾ ਕਿ ਉਸ ਨੂੰ ਸਜ਼ਾ ਦਿੱਤੀ। ਉਹ ਜਾਣਨ ਦੇ ਲਈ ਅਗਲੀ ਆਇਤ 'ਚ ਪੜ੍ਹਦੇ ਹਾਂ, ਲੂਕਾ ਪੰਦਰਾਂ ਉਹਦੀ ਬਾਈ ਤੋਂ ਲੈ ਕੇ ਚੌਵੀ ਨੰਬਰ ਆਇਤ ਤੱਕ। ਪਰ ਪਿਤਾ ਨੇ ਆਪਣੇ ਨੌਕਰ ਨੂੰ ਕਿਹਾ ਕਿ ਛੇਤੀ ਨਾਲ ਸਭ ਤੋਂ ਚੰਗੇ ਵਸਤਰ ਕੱਢ ਕੇ ਇਸ ਨੂੰ ਪਹਿਨਾਓ ਅਤੇ ਇਸ ਦੇ ਹੱਥ ਵਿੱਚ ਅੰਗੂਠੀ ਅਤੇ ਪੈਰੀਂ ਜੁੱਤੀ ਪਾਓ ਅਤੇ ਪਲਿਆ ਹੋਇਆ ਵੱਛਾ ਲਿਆ ਕੇ ਦਾਵਤ ਤਿਆਰ ਕਰੋ, ਤਾਂ ਜੋ ਅਸੀਂ ਖੁਸ਼ੀ ਮਨਾਈਏ। ਕਿਉਂ ਜੋ ਮੇਰਾ ਇੱਕ ਪੁੱਤ ਮਰ ਗਿਆ ਸੀ ਅਤੇ ਫਿਰ ਜੀ ਪਿਆ ਹੈ, ਗੁਆਚ ਗਿਆ ਸੀ ਅਤੇ ਫਿਰ ਲੱਭ ਪਿਆ ਹੈ। ਸੋ ਉਹ ਖੁਸ਼ੀ ਕਰਨ ਲੱਗੇ। ਹਾਲੇਲੂਇਆ। ਸੋ ਅੱਜ ਦਾ ਇਹ ਵਚਨ ਸਾਨੂੰ ਦੱਸਦਾ ਕਿ ਉਸ ਪਿਤਾ ਨੇ ਉਸ ਉਜਾੜੂ ਪੁੱਤ ਦੇ ਲਈ, ਜਿਹੜਾ ਸਭ ਕੁਝ ਉਜਾੜ ਚੁੱਕਾ ਸੀਗਾ, ਸਭ ਕੁਝ ਖਤਮ ਕਰ ਚੁੱਕਿਆ ਸੀ, ਉਹਦੀ ਦੌਲਤ ਦਾ ਅੱਧਾ ਹਿੱਸਾ ਖਤਮ ਕਰਕੇ ਆ ਗਿਆ ਸੀ, ਉਜਾੜ ਕੇ ਬਿਲਕੁਲ। ਅਤੇ ਜਦ ਉਸ ਪੁੱਤਰ ਨੇ ਆ ਕੇ ਆਪਣੇ ਪਿਤਾ ਦੇ ਨਾਲ ਗੱਲਬਾਤ ਕੀਤੀ ਤਾਂ ਉਸ ਪਿਤਾ ਨੇ ਉਹਦੇ ਨਾਲ ਤਰਸਣ ਦੀ ਨਿਗਾਹ ਨਾਲ ਵੇਖਿਆ, ਪਿਆਰ ਦੀ ਨਿਗਾਹ ਨਾਲ ਦੇਖਿਆ ਅਤੇ ਖੁਸ਼ੀ ਦੀ ਨਿਗਾਹ ਨਾਲ ਵੇਖਦੇ ਹੋਏ ਉਹਦੇ ਆਉਣ ਦਾ ਜਸ਼ਨ ਮਨਾਇਆ। ਉਹਦੇ ਆਉਣ ਦੀ ਖੁਸ਼ੀ ਦੇ ਵਿੱਚ ਇੱਕ ਅੱਛਾ ਬੱਕਰਾ, ਅੱਛਾ ਵੱਛਾ ਉਹਨੇ ਵੱਢਿਆ ਔਰ ਉਸ ਦੀ ਦਾਵਤ ਰੱਖੀ ਉਹਨੇ। ਫਿਰ ਉਹਦੀ ਖੁਸ਼ੀ ਦੇ ਲਈ ਉਹਨੂੰ ਅੱਛੇ ਵਸਤਰ ਦਿੱਤੇ, ਉਹਨੂੰ ਫਿਰ ਤੋਂ ਪਹਿਨਣ ਦੇ ਲਈ ਜੁੱਤੀ ਅਤੇ ਸੋਨਾ ਦਿੱਤਾ। ਸੋ ਇਸੇ ਹੀ ਤਰ੍ਹਾਂ ਸਾਡਾ ਪਿਤਾ ਪਰਮੇਸ਼ਰ ਆ। ਹੁਣ ਫਸਟ ਆਇਤ ਤੋਂ ਫਿਰ ਤੋਂ ਅਸੀਂ ਸਮਝਦੇ ਹਾਂ, ਜਿਸ ਤਰ੍ਹਾਂ ਉਸ ਆਦਮੀ ਦੇ ਦੋ ਪੁੱਤਰ ਸੀ ਅਤੇ ਉਹਨੇ ਆਪਣੇ ਪੁੱਤਰ ਨੂੰ ਉਹਦੇ ਕਹੇ ਅਨੁਸਾਰ ਜਿੰਨਾ ਉਹਨੂੰ ਚਾਹੀਦਾ ਸੀ ਸਭ ਦੇ ਦਿੱਤਾ। ਇਸੇ ਤਰ੍ਹਾਂ ਸਾਡੇ ਪਿਤਾ ਪਰਮੇਸ਼ਰ ਨੇ ਜਦ ਅਸੀਂ ਖੁਦਾ ਵਿੱਚ ਨਵੇਂ-ਨਵੇਂ ਸੀਗੇ, ਅਸੀਂ ਜਿੰਨਾ ਮੰਗਿਆ ਉਹਨੇ ਸਾਨੂੰ ਸਭ ਦੇ ਦਿੱਤਾ ਅਤੇ ਜੋ ਅਸੀਂ ਕਹਿੰਦੇ ਸੀ, ਜੋ ਬੋਲਦੇ ਸੀ, ਜੋ ਸੋਚਦੇ ਸੀ, ਉਸੇ ਤਰ੍ਹਾਂ ਸਾਡੇ ਲਈ ਹੋ ਜਾਂਦਾ ਸੀ ਜਦੋਂ ਅਸੀਂ ਖੁਦਾ 'ਚ ਨਵੇਂ-ਨਵੇਂ ਆਏ ਸੀਗੇ। ਸੋ ਉਸ ਵੇਲੇ ਪਿਤਾ ਨੇ ਤਾਂ ਆਪਣਾ ਪਿਆਰ ਭਰਪੂਰੀ ਦੇ ਨਾਲ ਵਿਖਾ ਦਿੱਤਾ। ਫਿਰ ਅਸੀਂ ਕੀ ਕੀਤਾ? ਜਦੋਂ ਜਿਹੜੀਆਂ ਚੀਜ਼ਾਂ ਦੀ ਸਾਨੂੰ ਥੁੜ ਸੀ, ਸਾਨੂੰ ਉਹ ਚੀਜ਼ਾਂ ਮਿਲ ਗਈਆਂ। ਜਦੋਂ ਜਿੰਨਾ ਚੀਜ਼ਾਂ ਲਈ ਅਸੀਂ ਤਰਸਦੇ ਸੀ, ਉਹ ਸਭ ਕੁਝ ਸਾਨੂੰ ਮਿਲ ਗਿਆ। ਉਸ ਤੋਂ ਬਾਅਦ ਅਸੀਂ ਕੀ ਕੀਤਾ? ਅਸੀਂ ਉਹਨਾਂ ਚੀਜ਼ਾਂ 'ਚ ਹੀ ਮਸਤ ਅਤੇ ਮਗਨ ਹੋ ਗਏ ਤੇ ਅਸੀਂ ਆਪਣੇ ਪਿਤਾ ਨੂੰ ਹੀ ਛੱਡ ਦਿੱਤਾ। ਪਹਿਲਾਂ ਪ੍ਰਾਰਥਨਾ ਕਰ ਕਰ, ਮੰਗ ਮੰਗ ਕੇ ਅਸੀਂ ਸਾਰੇ ਆਪਣੇ ਘਰ ਭਰ ਲਏ ਤੇ ਬਾਅਦ 'ਚ ਸਾਨੂੰ ਲੱਗਾ ਵੀ ਬਸ ਹੁਣ ਇਹ ਸਾਰੀ ਜ਼ਿੰਦਗੀ ਇਸੇ ਨਾਲ ਹੀ ਖਾ ਪੀ ਰੱਜ ਲਵਾਂਗੇ, ਹੁਣ ਸਾਨੂੰ ਰੱਬ ਦੀ ਲੋੜ ਨਹੀਂ ਹੈਗੀ, ਹੁਣ ਸਾਨੂੰ ਹੋਰ ਮੰਗਣ ਦੀ ਲੋੜ ਨਹੀਂ ਹੈਗੀ। ਅਸੀਂ ਪ੍ਰਾਰਥਨਾ ਕਰਨੀਆਂ ਛੱਡ ਦਿੱਤੀਆਂ, ਅਸੀਂ ਪ੍ਰਾਰਥਨਾ ਬਿਲਕੁਲ ਬੰਦ ਕਰ ਦਿੱਤੀ। ਇੱਕ ਦਿਨ ਐਸਾ ਹੋਇਆ ਜਦ ਸਾਡੇ ਭੜੋਲਿਆਂ ਵਿੱਚ ਭਰਿਆ ਹੋਇਆ ਸਭ ਖਤਮ ਹੋ ਗਿਆ, ਸਾਡੇ ਘਰਾਂ 'ਚ ਰੋਗ ਬਿਮਾਰੀਆਂ ਫਿਰ ਤੋਂ ਆਉਣ ਲੱਗੀਆਂ, ਸ਼ੈਤਾਨ ਫਿਰ ਤੋਂ ਅਟੈਕ ਕਰਨ ਲੱਗਾ। ਉਹ ਚੀਜ਼ਾਂ ਜਿਹੜੀਆਂ ਪਰਮੇਸ਼ਰ ਨੇ ਸਾਡੇ ਘਰੋਂ ਕੱਢ ਦਿੱਤੀਆਂ ਸੀ, ਉਹ ਚੀਜ਼ਾਂ ਫਿਰ ਤੋਂ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਜਾਂ ਸਾਡੇ ਘਰਾਂ ਵਿੱਚ ਦਿਖਾਈ ਦੇਣੀਆਂ ਸ਼ੁਰੂ ਹੋਣ ਲੱਗ ਗਈਆਂ। ਉਹ ਕੰਮ ਜਿਹੜੇ ਸਾਡੇ ਖੁਦਾ ਨੇ ਬਹੁਤ ਅੱਛੇ ਚਲਾ ਦਿੱਤੇ ਸੀ, ਉਹ ਕੰਮ ਬੰਦ ਪੈਣੇ ਸ਼ੁਰੂ ਹੋ ਗਏ। ਔਰ ਇੱਕ ਦਿਨ ਐਸਾ ਹੋਇਆ ਕਿ ਅਸੀਂ ਫਿਰ ਉਸੇ ਹਾਲਾਤਾਂ 'ਚ ਜਾਣ ਲੱਗੇ। ਫਿਰ ਸਾਨੂੰ ਯਾਦ ਆਇਆ ਕਿ ਸਾਡਾ ਪਿਤਾ ਪਰਮੇਸ਼ਰ ਵੀ ਹੈਗਾ ਹੈ। ਫਿਰ ਅਸੀਂ ਉਸ ਖੁਦਾ ਤੋਂ ਤੌਬਾ ਮੰਗੀ ਕਿ ਪਰਮੇਸ਼ਰ ਸਾਨੂੰ ਮਾਫ ਕਰ, ਅਸੀਂ ਪ੍ਰਾਰਥਨਾ ਕਰਨੀ ਛੱਡ ਦਿੱਤੀ, ਅਸੀਂ ਤੇਰੇ ਹਜ਼ੂਰ ਆਉਣਾ ਛੱਡ ਦਿੱਤਾ, ਅਸੀਂ ਤੇਰੇ ਨਾਮ ਨੂੰ ਮਹਿਮਾ ਦੇਣੀ ਛੱਡ ਦਿੱਤੀ, ਸਾਥੋਂ ਇਹ ਗੁਨਾਹ ਹੋ ਗਿਆ, ਪਰਮੇਸ਼ਰ ਹੁਣ ਤੂੰ ਸਾਨੂੰ ਖਿਮਾ ਵੀ ਕਰ। ਤਾਂ ਕਲਾਮ ਦੱਸਦਾ ਆ ਕਿ ਜੇ ਕੋਈ ਲੋਕ, ਵਚਨ 'ਚ ਲਿਖਿਆ ਯੋਹੰਨਾ ਇੱਕ ਅਧਿਆਇ ਇੱਕ ਔਰ ਉਹਦੀ ਨੌਂ ਨੰਬਰ ਆਇਤ 'ਚ ਲਿਖਿਆ ਕਿ ਜੇ ਕੋਈ ਮਨੁੱਖ ਸੱਚੇ ਦਿਲ ਦੇ ਨਾਲ ਪਰਮੇਸ਼ਰ ਕੋਲੇ ਆਵੇ, ਆਪਣੇ ਪਾਪਾਂ ਦਾ ਇਕਰਾਰ ਕਰੇ, ਤੌਬਾ ਕਰੇ, ਤਾਂ ਯਹੋਵਾ ਵਫਾਦਾਰ ਅਤੇ ਧਰਮੀ ਆ, ਜਿਹੜਾ ਉਹਦੇ ਸਾਰੇ ਹੀ ਪਾਪ ਤੋਂ ਉਹਨੂੰ ਸ਼ੁੱਧ ਕਰੂਗਾ, ਉਹਦੇ ਸਾਰੇ ਹੀ ਕੁਧਰਮ ਨੂੰ ਮਾਫ ਕਰੂਗਾ ਅਤੇ ਉਹਨੂੰ ਬਖਸ਼ ਲਊਗਾ, ਉਹਨੂੰ ਬਚਾ ਲਊਗਾ, ਉਹਦੇ ਤੇ ਰਹਿਮ ਕਰੂਗਾ। ਉਸੇ ਤਰ੍ਹਾਂ ਪਰਮੇਸ਼ਰ ਨੇ ਕੀਤਾ ਕਿ ਜੋ ਲੋਕ ਦੁਆ ਨਹੀਂ ਕਰਦੇ, ਜੋ ਲੋਕ ਇੱਕ ਟਾਈਮ ਦੇ ਲਈ ਪਰਮੇਸ਼ਰ ਨੂੰ ਛੱਡ ਕੇ ਕਿਤੇ ਦੂਰ ਚਲੇ ਗਏ ਨੇ, ਜਾਂ ਫਿਰ ਜਦ ਉਹ ਹੁਣ ਸਭ ਕੁਛ ਉਜਾੜ ਹਟੇ ਆ ਤੇ ਹੁਣ ਫਿਰ ਉਹ ਖੁਦਾ ਕੋਲੇ ਆਏ ਆ, ਜਾਂ ਫਿਰ ਜਿਨ੍ਹਾਂ ਨੇ ਆਪਣੇ ਮਨਾਂ 'ਚ ਤੌਬਾ ਕਰ ਲਈ ਹੈ ਕਿ ਪਰਮੇਸ਼ਰ ਮੈਂ ਪ੍ਰਾਰਥਨਾ ਨਹੀਂ ਸੀ ਕਰਦਾ, ਪਰ ਮੈਂ ਅੱਜ ਤੋਂ ਮਨ ਬਣਾਇਆ ਕਿ ਮੈਂ ਫਿਰ ਕਰਾਂਗਾ, ਪਰ ਮੈਂ ਇਸ ਯੋਗ ਨਹੀਂ ਕਿ ਤੇਰਾ ਪੁੱਤਰ ਕਹਿਲਾਵਾਂ, ਹੁਣ ਤੂੰ ਮੈਨੂੰ ਇੱਕ ਵਾਰੀ ਫਿਰ ਤੋਂ ਮੌਕਾ ਦੇ, ਮੈਂ ਉਸ ਜਗ੍ਹਾ ਨੂੰ ਬਣਾ ਸਕਾਂ। ਤਾਂ ਅੱਜ ਖੁਦਾ ਉਹਨਾਂ ਸਾਰਿਆਂ ਨੂੰ ਇਹੀ ਗੱਲ ਕਹੇਗਾ ਕਿ ਮੇਰੇ ਲਈ ਆਹੀ ਬੜੀ ਖੁਸ਼ੀ ਆ।
ਮੇਰੇ ਲਈ ਬਹੁਤ ਵੱਡੀ ਖੁਸ਼ੀ ਆ ਕਿ ਤੁਸੀਂ ਗੁਆਚ ਗਏ ਸੀ, ਪਰ ਮੈਂ ਤੁਹਾਨੂੰ ਲੱਭ ਲਿਆ ਆ। ਹਾਲੇਲੂਇਆ। ਖੁਦਾ ਦੇ ਇੱਜੜ ਦੇ ਵਿੱਚੋਂ ਅਸੀਂ ਖੁਦਾ ਦੀ ਸੰਗਤੀ ਦੇ ਵਿੱਚੋਂ ਗੁਆਚ ਗਏ ਸੀ, ਪਰ ਖੁਦਾ ਕਹਿੰਦਾ, ਮੈਨੂੰ ਬਹੁਤ ਖੁਸ਼ੀ ਆ ਕਿ ਮੈਂ ਤੁਹਾਨੂੰ ਲੱਭ ਲਿਆ ਆ। ਅੱਜ ਤੁਸੀਂ ਫਿਰ ਮੇਰੇ ਨਾਲ ਗੱਲਬਾਤ ਕਰਨ ਦੇ ਲਈ, ਮੇਰੇ ਨਾਲ ਸੰਗਤੀ ਕਰਨ ਲਈ ਤਿਆਰ ਹੋ ਗਏ ਆ। ਮੈਨੂੰ ਬੇਹੱਦ ਖੁਸ਼ੀ ਆ ਜੋ ਤੁਸੀਂ ਮੇਰੇ ਨਾਲ ਗੱਲਾਂ ਬਾਤਾਂ ਕਰਨ ਦੇ ਲਈ ਤਿਆਰ ਹੈਗੇ ਆ, ਜੋ ਤੁਸੀਂ ਮੇਰੇ ਨਾਲ ਬਿਠ ਬੈਠਣ ਦੇ ਲਈ, ਮੇਰੇ ਨਾਲ ਸੰਗਤੀ ਕਰਨ ਲਈ ਮੇਰੇ ਕੋਲੇ ਫਿਰ ਮੁੜ ਆਏ ਆ। ਸੋ ਮੈਨੂੰ ਇਸੇ ਗੱਲ ਦੀ ਬੇਹੱਦ ਖੁਸ਼ੀ ਆ ਤੇ ਮੈਂ ਖੁਸ਼ ਹਾਂ ਇਸ ਗੱਲ ਤੋਂ ਕਿ ਮੈਂ ਤੁਹਾਨੂੰ ਲੱਭ ਲਿਆ ਆ। ਇਸ ਲਈ ਖੁਦਾ ਅੱਜ ਸਾਨੂੰ ਸਭ ਨੂੰ ਫਿਰ ਤੋਂ ਆਸ਼ੀਸ਼ ਦੇਵੇਗਾ, ਜਿਸ ਤਰ੍ਹਾਂ ਉਸ ਪਿਤਾ ਨੇ ਆਪਣੇ ਪੁੱਤਰ ਲਈ ਮਹਿੰਗੇ ਵਸਤਰ ਰੱਖੇ, ਮਹਿੰਗੀ ਅੰਗੂਠੀ ਰੱਖੀ ਅਤੇ ਅੱਛੇ ਜੁੱਤੀ ਰੱਖੀ ਉਹਦੇ ਲਈ ਪੈਰਾਂ 'ਚ ਪਾਉਣ ਲਈ, ਉਸੇ ਤਰ੍ਹਾਂ ਅੱਜ ਜੋ ਤੌਬਾ ਕਰਨਗੇ, ਖੁਦਾ ਵਿੱਚ ਮੁੜਨਗੇ ਅਤੇ ਫਿਰ ਤੋਂ ਅੱਛੀ ਪ੍ਰੇਅਰ ਲਾਈਫ ਦੇ ਵਿੱਚ ਵਧਣ ਦੇ ਲਈ, ਫਿਰ ਤੋਂ ਖੁਦਾ ਨਾਲ ਸੰਗਤੀ ਅਤੇ ਗੱਲਾਂ ਬਾਤਾਂ ਕਰਨ ਦੇ ਲਈ, ਖੁਦਾ ਉਹਨਾਂ ਨੂੰ ਅੱਜ ਹੀ ਬਹੁਤ ਵੱਡੀਆਂ ਆਸ਼ੀਸ਼ਾਂ ਨੂੰ ਦੇਵੇਗਾ, ਅੱਜ ਹੀ ਉਹਨਾਂ ਦੇ ਮੁੜਨ ਦੀ ਖੁਸ਼ੀ ਮਨਾਵੇਗਾ। ਪਰ ਧੰਨ ਉਹੀ ਹੋਣਗੇ ਜੋ ਸਿੱਖਣਗੇ ਇਹਨਾਂ ਗੱਲਾਂ ਤੋਂ। ਹਜੇ ਵੀ ਬਹੁਤ ਸਾਰੇ ਭੈਣ ਭਾਈ ਨੇ ਜੋ ਪ੍ਰਾਰਥਨਾਵਾਂ ਨਹੀਂ ਕਰਦੇ ਅਤੇ ਨਾ ਹੀ ਆਪਣਾ ਮਨ ਫਿਰਾਉਂਦੇ ਆ। ਸੋ ਮਨ ਫਿਰਾਵੋ, ਮੁੜੋ ਉਸ ਪਰਮੇਸ਼ਰ ਵੱਲ, ਕਿਉਂਕਿ ਉਹ ਖੁਦਾ ਸਾਡੀ ਉਡੀਕ ਕਰਦਾ ਹੈ। ਔਰ ਇਹ ਨਾ ਸੋਚੋ ਕਿ ਹੁਣ ਤਾਂ ਮੈਂ ਪ੍ਰਭੂ ਨਾਲ ਗੱਲ ਕਰਨ ਦੇ ਯੋਗ ਹੀ ਨਹੀਂ ਰਿਹਾ, ਪਰ ਪ੍ਰਭੂ ਮੈਨੂੰ ਸਜ਼ਾ ਦਊਗਾ। ਸਜ਼ਾ ਦਾ ਦਿਨ ਠਹਿਰਾਇਆ ਗਿਆ ਆ, ਉਹ ਵੀ ਇੱਕ ਦਿਨ ਆਏਗਾ। ਪਰ ਅਸੀਂ ਜਿੰਨੇ ਚਿਰ ਧਰਤੀ ਤੇ ਜਿਉਂਦੇ ਆ ਨਾ, ਓਨੇ ਦਿਨ ਬਚਾਏ ਜਾਵਾਂਗੇ। ਜਿੰਨੇ ਵਾਰੀ ਤੌਬਾ ਕਰ ਲਾਂਗੇ, ਓਨੇ ਵਾਰੀ ਖੁਦਾ ਸਾਨੂੰ ਮਾਫ ਕਰੇਗਾ। ਫਿਰ ਸਾਡੇ ਕੋਲੇ ਮੌਕਾ ਹੈ ਕਿ ਅਸੀਂ ਉਸ ਸਜ਼ਾ ਤੋਂ ਬਚ ਸਕੀਏ। ਇਸ ਲਈ ਤੌਬਾ ਕਰੋ, ਮੁੜ ਆਓ ਉਸ ਖੁਦਾ ਵੱਲ। ਉਹ ਖੁਦਾ ਇੱਕ ਪਲ ਦਾ ਵੀ ਕ੍ਰੋਧ ਨਹੀਂ ਕਰੂਗਾ, ਇੱਕ ਵਾਰ ਵੀ ਤੁਹਾਨੂੰ ਝਿੜਕੂਗਾ ਨਹੀਂ, ਪਰ ਉਹ ਖੁਦਾ ਕੀ ਕਹੂਗਾ ਕਿ ਮੈਂ ਖੁਸ਼ ਹਾਂ ਜੋ ਤੁਸੀਂ ਗੁਆਚ ਗਏ ਸੀ ਅਤੇ ਮੈਨੂੰ ਲੱਭ ਪਏ ਆ। ਮੈਨੂੰ ਇਸ ਗੱਲ ਦੀ ਬਥੇਰੀ ਖੁਸ਼ੀ ਆ ਕਿ ਤੁਸੀਂ ਮੈਨੂੰ ਛੱਡ ਕੇ ਚਲੇ ਗਏ ਸੀ, ਪਰ ਫਿਰ ਮੇਰੇ ਕੋਲੇ ਵਾਪਸ ਆ ਗਿਆ। ਇਸ ਲਈ ਮੁੜ ਆਓ ਉਸ ਪਰਮੇਸ਼ਰ ਦੇ ਵਿੱਚ, ਕਿਉਂਕਿ ਸਾਨੂੰ ਭਰਪੂਰੀ ਖੁਦਾ ਤੋਂ ਹੀ ਮਿਲ ਸਕਦੀ ਆ। ਅਸੀਂ ਇੱਕ ਵਾਰੀ ਭੜੋਲੇ ਭਰ ਕੇ ਸਾਰੀ ਉਮਰ ਉਸ ਨੂੰ ਖਾ ਨਹੀਂ ਸਕਦੇ, ਉਹਨੂੰ ਵਾਰ-ਵਾਰ ਭਰਨਾ ਪਏਗਾ ਨਾ ਸਾਨੂੰ। ਉਸੇ ਤਰ੍ਹਾਂ ਖੁਦਾ ਦੇ ਨਾਲ ਵੀ ਸਾਨੂੰ ਜੁੜੇ ਰਹਿਣਾ ਪਊਗਾ, ਤਾਂ ਜੋ ਅਸੀਂ ਹਰ ਵਾਰ ਫਲ ਲੈ ਕੇ ਆਈਏ ਅਤੇ ਸਾਡਾ ਪਰਿਵਾਰ ਰੱਜ ਕੇ ਖਾਵੇ ਅਤੇ ਸਾਡੇ ਖੁਦਾ ਦੇ ਨਾਲ ਸਾਡਾ ਰਿਸ਼ਤਾ ਮਜ਼ਬੂਤ ਹੋਵੇ। ਤਾਂ ਆਓ ਸਭ ਮਿਲ ਕੇ ਪਰਮੇਸ਼ਰ ਨਾਲ ਫਿਰ ਤੋਂ ਨਵਾਂ ਰਿਸ਼ਤਾ ਜੋੜਨ ਲਈ, ਫਿਰ ਤੋਂ ਪ੍ਰਾਰਥਨਾ ਵਿੱਚ ਨਵੀਂ ਸ਼ੁਰੂਆਤ ਕਰਨ ਦੇ ਲਈ ਤੌਬਾ ਕਰਦੇ ਹਾਂ ਸਾਰੇ ਗੁਨਾਹਾਂ ਵਿੱਚ ਅਤੇ ਖੁਦਾ ਦੀ ਪਾਕ ਹਜ਼ੂਰੀ ਵਿੱਚ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਸਾਮਰਥੀ ਖੁਦਾਵੰਦ ਪਿਆਰੇ ਪਰਮੇਸ਼ਰ ਪ੍ਰਭੂ ਜੀ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ ਕਰਦੇ ਮਹਾਨ ਖੁਦਾ। ਤੁਸੀਂ ਦਇਆ ਦੇ ਸਾਗਰ ਔਰ ਕਿਰਪਾ ਕਰਨ ਵਾਲੇ ਪਰਮੇਸ਼ਰ ਪ੍ਰਭੂ ਜੀ, ਤੁਹਾਡੀ ਕਿਰਪਾ ਸਦਾ ਦੀ ਹੈ ਮਹਾਨ ਖੁਦਾ। ਤੁਸੀਂ ਆਸ਼ੀਸ਼ ਦੇਣ ਵਾਲੇ ਪਰਮੇਸ਼ਰ ਹੋ ਖੁਦਾ। ਤੁਹਾਡੀ ਆਸ਼ੀਸ਼, ਬਰਕਤ, ਰਹਿਮ, ਫਜ਼ਲ, ਦਇਆ, ਭਲਾਈ ਭਰਪੂਰੀ ਜੋ ਸਦਾ ਦੀ ਹੈ ਖੁਦਾਵੰਦ, ਸਾਡੇ ਸਾਰਿਆਂ ਦੀ ਜ਼ਿੰਦਗੀ 'ਚ ਸਦਾ ਤੱਕ ਹੋਵੇ। ਪਿਆਰੇ ਪ੍ਰਭੂ ਜੀ, ਅਸੀਂ ਸਭ ਦੇ ਸਭ ਖੁਦਾ ਦੇ ਰਾਜ, ਉਹਦੀ ਮਹਿਮਾ 'ਚ ਵਧਦੇ ਫੈਲਦੇ ਔਰ ਤਰੱਕੀ ਕਰਦੇ ਜਾਈਏ। ਸਾਡੀ ਜ਼ਿੰਦਗੀਆਂ ਦੇ ਵਿੱਚ ਖੁਦਾਵੰਦ ਤੁਹਾਡਾ ਸਵਰਗੀ ਸੱਚਾ ਫਤਿਹਮੰਦ ਹੱਥ ਹੁਣ ਤੋਂ ਲੈ ਕੇ ਸਦਾ ਤੱਕ ਕਾਇਮ ਰਵੇ ਪ੍ਰਭੂ ਜੀ। ਅਸੀਂ ਸੱਚੇ ਅਤੇ ਜਿਉਂਦੇ ਪਰਮੇਸ਼ਰ ਦੇ ਹਜ਼ੂਰ ਆਪਣੀਆਂ ਉੱਤਮ ਅਤੇ ਸਾਮਰਥੀ ਭੇਟਾਂ ਲੈ ਕੇ ਪਹੁੰਚੀਏ ਖੁਦਾਵੰਦ। ਅਸੀਂ ਕਦੇ ਵੀ ਛੱਡੇ ਅਤੇ ਤਿਆਗੇ ਨਾ ਜਾਈਏ ਪਿਤਾ ਪਰਮੇਸ਼ਰ, ਪਰ ਅਸੀਂ ਸੱਚੇ ਜਿਉਂਦੇ ਪਰਮੇਸ਼ਰ ਦੇ ਹਜ਼ੂਰ ਵਾਧੇ ਫੈਲਦੇ ਔਰ ਤਰੱਕੀ ਕਰਦੇ ਜਾਈਏ। ਅੱਜ ਜਿੰਨੇ ਵੀ ਭੈਣ ਭਾਈ ਇਸ ਵਚਨ ਪ੍ਰਾਰਥਨਾ ਨੂੰ ਸੁਣਦੇ ਨੇ ਖੁਦਾ, ਜੋ ਵੀ ਇਹਨਾਂ ਦੇ ਘਰਾਂ ਦੇ ਵਿੱਚ ਕੋਈ ਵੀ ਪ੍ਰਾਰਥਨਾ ਨਹੀਂ ਕਰਦਾ ਪਿਤਾ ਪਰਮੇਸ਼ਰ, ਅੱਜ ਉਹਨਾਂ ਦੇ ਮਨਾਂ ਨੂੰ ਤੁਸੀਂ ਫਿਰਾਓ ਪਿਤਾ ਪਰਮੇਸ਼ਰ। ਔਰ ਜਿੰਨਿਆਂ ਨੇ ਵੀ ਅੱਜ ਆਪਣਾ ਮਨ ਫਿਰਾਇਆ ਹੈ ਔਰ ਫਿਰ ਤੋਂ ਇੱਕ ਪ੍ਰਾਰਥਨਾ ਵਿੱਚ ਇੱਕ ਨਵੀਂ ਸ਼ੁਰੂਆਤ ਅਤੇ ਨਵੇਂ ਤਰੀਕੇ ਨਾਲ ਖੁਦਾ 'ਚ ਵਧਣ ਦੇ ਲਈ ਕੋਸ਼ਿਸ਼ ਕਰਦੇ ਨੇ, ਐ ਮੇਰੇ ਮਹਾਨ ਜੀਵ ਤੇ ਪਰਮੇਸ਼ਰ ਖੁਦਾ, ਇਹਨਾਂ ਦੀ ਜ਼ਿੰਦਗੀ ਯੀਸ਼ੂ ਪਿਤਾ ਪਰਮੇਸ਼ਰ ਦੇ ਨਾਮ ਦੇ ਵਿੱਚ ਬਦਲ ਜਾਵੇ ਖੁਦਾ। ਅੱਜ ਤੋਂ ਇੱਕ ਨਵੀਂ ਸ਼ੁਰੂਆਤ ਕਰਨ ਪ੍ਰਭੂ ਜੀ, ਅੱਜ ਇਹ ਤੌਬਾ ਕਰਨ ਅਤੇ ਖੁਦਾ ਦੇ ਰਾਜ ਵੱਲ ਮੁੜੇ ਆਉਣ ਪਿਤਾ ਪਰਮੇਸ਼ਰ। ਅੱਜ ਇਹ ਭੁੱਲੇ ਅਤੇ ਭਟਕੇ ਹੋਏ ਫਿਰ ਤੋਂ ਖੁਦਾ ਦੇ ਰਾਹਾਂ ਵੱਲ ਮੁੜੇ ਆਉਣ ਪ੍ਰਭੂ ਜੀ। ਜੋ ਇਹ ਲੋਕ ਆਪਣੇ ਪਰਮੇਸ਼ਰ ਤੋਂ ਦੂਰ ਹੋ ਗਏ ਸੀ, ਅੱਜ ਫਿਰ ਤੋਂ ਆਪਣੇ ਖੁਦਾ ਦੇ ਨਾਲ ਇੱਕ ਅੱਛਾ ਤੇ ਮਜ਼ਬੂਤ ਰਿਸ਼ਤਾ ਬਣਾਉਣ। ਅੱਜ ਤੋਂ ਅਸੀਂ ਲਗਾਤਾਰ ਤੁਹਾਡੇ ਨਾਲ ਗੱਲਬਾਤ, ਤੁਹਾਡੇ ਨਾਲ ਸੰਗਤੀ, ਤੁਹਾਡੀ ਮਹਿਮਾ, ਜੈਕਾਰੇ, ਆਰਾਧਨਾ ਤੇ ਹੋਸਨਾ ਗਾਉਂਦੇ ਹੋਏ ਤੁਹਾਡੇ ਨਾਲ ਸਦਾ ਲਈ ਜੁੜੇ ਰਹੀਏ ਖੁਦਾ। ਕੋਈ ਵੀ ਚੀਜ਼, ਕੋਈ ਆਂਧੀ ਤੂਫਾਨ, ਕੋਈ ਵੀ ਠੋਕਰ ਜਾਂ ਧੱਕਾ ਸਾਨੂੰ ਤੁਹਾਡੇ ਤੋਂ ਹਜ਼ੂਰੋਂ ਦੂਰ ਨਾ ਕਰ ਸਕੇ ਖੁਦਾ। ਅਸੀਂ ਤੁਹਾਡੇ ਹਜ਼ੂਰ ਬਣੇ ਰਹੀਏ ਪਵਿੱਤਰਤਾਈ ਵਿੱਚ, ਆਗਿਆਕਾਰੀ ਵਿੱਚ, ਪ੍ਰਾਰਥਨਾ ਦੇ ਵਿੱਚ। ਜਿਸ ਤਰ੍ਹਾਂ ਪੌਲਸ ਨੇ ਪਿਤਾ ਪਰਮੇਸ਼ਰ ਤੁਹਾਡੇ ਹਜ਼ੂਰ ਆਪਣੀ ਅੱਛੀ ਜੀਵਨ ਬਤੀਤ ਕੀਤਾ, ਵੈਸੇ ਹੀ ਅਸੀਂ ਵੀ ਆਪਣਾ ਜੀਵਨ ਬਤੀਤ ਕਰੀਏ ਖੁਦਾ। ਜਿਸ ਤਰ੍ਹਾਂ ਪਤਰਸ ਨੇ ਤੁਹਾਡੇ ਜਾਣ ਤੋਂ ਬਾਅਦ ਬਹੁਤ ਅੱਛੇ ਤਰੀਕੇ ਨਾਲ ਪ੍ਰਾਰਥਨਾ ਵਿੱਚ ਮਜ਼ਬੂਤੀ ਜੜ ਫੜੀ ਅਤੇ ਪੈਂਤੀਕੋਸਟਲ ਵਾਲੇ ਦਿਨ ਖੁਦਾਵੰਦ ਉਹਨਾਂ ਦੇ ਉੱਤੇ ਆਤਮਾ ਅੱਗ ਦੀ ਨਿਆਈਂ ਉਤਰਿਆ, ਉਹਨਾਂ ਦੀਆਂ ਜ਼ੁਬਾਨਾਂ ਬਦਲ ਗਈਆਂ ਅਤੇ ਉਹੀ ਪਤਰਸ ਜੋ ਤੁਹਾਡੇ ਨਾਮ ਤੋਂ ਭੱਜਿਆ ਸੀ, ਅੰਤ ਉਹ ਤੁਹਾਡੇ ਹੀ ਵਾਂਗ ਸਲੀਬ ਤੇ ਟੰਗਿਆ ਗਿਆ। ਉਸਨੇ ਤੁਹਾਡੇ ਨਾਮ ਦਾ ਇਨਕਾਰ ਨਹੀਂ ਕੀਤਾ, ਪਰ ਹੋਰ ਵਧੇਰੇ ਵੱਧ ਕੇ ਤੁਹਾਡੇ ਜਿਹੇ ਕੰਮ ਕੀਤੇ ਅਤੇ ਤੁਹਾਡੇ ਨਾਮ ਤੋਂ ਨਾ ਡਰਿਆ, ਨਾ ਘਬਰਾਇਆ। ਉਸੇ ਤਰ੍ਹਾਂ ਭਾਵੇਂ ਅਸੀਂ ਪਹਿਲੇ ਪਤਰਸ ਵਰਗੇ ਹੋਈਏ, ਪਰ ਸਾਡਾ ਅੰਤ ਆਖਰੀ ਪਤਰਸ ਵਰਗਾ ਹੋਵੇ। ਜੈਸਾ ਪਤਰਸ ਨੇ ਆਪਣੇ ਆਪ ਨੂੰ ਬਦਲਿਆ ਖੁਦਾਵੰਦ ਅਤੇ ਪ੍ਰਾਰਥਨਾ ਵਿੱਚ ਇੱਕ ਮਜ਼ਬੂਤ ਜੜ ਫੜੀ, ਅਸੀਂ ਵੀ ਉਸੇ ਜਿਹੇ ਹੋ ਜਾਈਏ ਖੁਦਾ, ਤੁਹਾਡੇ ਚੇਲਿਆਂ ਦੇ ਵਰਗੇ ਹੋ ਜਾਈਏ। ਜਿੰਨੇ ਵੀ ਭੈਣ ਭਾਈ ਲਗਾਤਾਰ ਇਹਨਾਂ ਵਚਨ ਪ੍ਰਾਰਥਨਾ ਨੂੰ ਸੁਣਦੇ ਨੇ ਖੁਦਾ, ਇਹਨਾਂ ਦੇ ਘਰਾਂ ਵਿੱਚ ਬਹੁਤਾਇਤ ਦੇ ਨਾਲ ਤੁਹਾਡਾ ਆਤਮਾ ਕੰਮ ਕਰੇ, ਤੁਹਾਡੀ ਸੱਚੀ ਸ਼ਾਂਤੀ, ਤੁਹਾਡੇ ਸਵਰਗੀ ਬੁੱਧ ਅਤੇ ਗਿਆਨ ਇਹਨਾਂ ਦੇ ਅੰਦਰ ਹੋਵੇ ਖੁਦਾਵੰਦ। ਤੁਹਾਡਾ ਰੂਹ ਪਾਕ ਇਹਨਾਂ ਦੀ ਹਿਫਾਜ਼ਤ ਕਰੇ, ਮਦਦ ਕਰੇ ਪਿਤਾ ਪਰਮੇਸ਼ਰ ਖੁਦਾ। ਹੁਣ ਤੋਂ ਲੈ ਕੇ ਸਦਾ ਤੱਕ ਤੁਹਾਡਾ ਰੂਹ ਪਾਕ ਇਹਨਾਂ ਦੀ ਜ਼ਿੰਦਗੀ 'ਚ ਕੰਮ ਕਰੇ ਮੇਰੇ ਮਹਾਨ ਖੁਦਾਵੰਦ। ਤੁਹਾਡੀ ਕਿਰਪਾ, ਆਸ਼ੀਸ਼, ਬਰਕਤ, ਦਇਆ, ਭਲਾਈ, ਪ੍ਰੇਮ ਭਰਪੂਰੀ ਹੁਣ ਤੋਂ ਲੈ ਕੇ ਸਦਾ ਤੱਕ ਇਸ ਪੂਰੇ ਹੀ ਪਰਿਵਾਰਾਂ ਦੇ ਉੱਤੇ ਮੰਗਦੇ ਖੁਦਾਵੰਦ। ਤੁਹਾਡੀ ਕਿਰਪਾ ਨੂੰ ਰਿਲੀਜ਼ ਕਰਦੇ ਖੁਦਾਵੰਦ। ਹਰ ਬੰਧਨ, ਹਰ ਵਿਪਤਾ, ਹਰ ਵਬਾ, ਬਿਮਾਰੀ, ਪਰੇਸ਼ਾਨੀ ਨੂੰ ਦੂਰ ਕਰਦੇ ਹਾਂ। ਹਰ ਰੋਗ, ਹਰ ਵਿਪਤਾ, ਬਿਮਾਰੀ ਉਹਨਾਂ ਦੀ ਜ਼ਿੰਦਗੀ ਚੋਂ ਦੂਰ ਕਰਦੇ ਔਰ ਖਾਸ ਕਰਕੇ ਅਣਆਗਿਆਕਾਰੀ ਦੇ ਆਤਮਾ ਉਹਨਾਂ ਦੀ ਜ਼ਿੰਦਗੀ ਚੋਂ ਬਾਹਰ ਕਰਦੇ ਪ੍ਰਭੂ ਜੀ। ਜੋ ਵੀ ਸਪਿਰਿਟ ਇਹਨਾਂ ਨੂੰ ਪ੍ਰਾਰਥਨਾ ਤੋਂ ਦੂਰ ਕਰਦੀ ਆ, ਪ੍ਰਾਰਥਨਾ ਵਿੱਚ ਮਨ ਨਹੀਂ ਲੱਗਣ ਦਿੰਦੀ, ਬੇਚੈਨੀ, ਘਬਰਾਹਟ ਹੁੰਦੀ ਹੈ ਖੁਦਾ, ਆਲਸ ਆਉਂਦਾ ਪਿਤਾ ਜੀ, ਮਨ ਭਟਕਾਉਂਦੀ ਹੈ ਖੁਦਾ, ਉਸ ਹਰ ਇੱਕ ਸਪਿਰਿਟ ਨੂੰ ਇਹਨਾਂ ਦੀ ਜ਼ਿੰਦਗੀਆਂ ਚੋਂ ਦੂਰ ਕਰਦੇ ਹਾਂ। ਔਰ ਦੁਆ ਕਰਦੇ ਉਹਨਾਂ ਸਾਰਿਆਂ ਦੇ ਲਈ ਜਿਨ੍ਹਾਂ ਨੇ ਆਪਣੇ ਨਾਮ ਕਮੈਂਟ ਬਾਕਸ ਵਿੱਚ ਤੁਹਾਡੇ ਹਜ਼ੂਰ ਲਿਖੇ ਨੇ ਪ੍ਰਭੂ ਜੀ। ਪ੍ਰਾਰਥਨਾ ਕਰਦੇ ਮੇਰੇ ਮਹਾਨ ਪਰਮੇਸ਼ਰ ਪ੍ਰਭੂ ਜੀ, ਤੁਹਾਡੀ ਬੇਟੀ ਹਰਜੀਤ ਕੌਰ ਲਈ ਖੁਦਾਵੰਦ, ਜੋ ਵੀ ਇਹਨਾਂ ਦਾ ਕੰਨ ਬੰਦ ਹੋ ਚੁੱਕਿਆ ਖੁਦਾਵੰਦ, ਇਹਨਾਂ ਦੇ ਕੰਨ ਦੀ ਸਾਰੀ ਹੀ ਬਲੌਕੇਜ ਨੂੰ ਖੋਲੋ, ਚੰਗੀ ਸਿਹਤ ਨਾਲ ਬਲੈਸ ਕਰੋ। ਪੁਸ਼ਪਿੰਦਰ ਕੌਰ ਲਈ ਦੁਆ ਕਰਦੇ ਹਾਂ, ਇਹਨਾਂ ਦੀ ਕੋਰਟ ਕੇਸ ਦਾ ਫੈਸਲਾ ਹੋਣ 'ਚ ਇਹਨਾਂ ਦੀ ਮਦਦ ਕਰੋ ਪਿਤਾ ਪਰਮੇਸ਼ਰ। ਜੋ ਵੀ ਇਹਨਾਂ ਦੀਆਂ ਜ਼ਰੂਰਤਾਂ ਨੇ, ਜੋ ਇਹਨਾਂ ਦੇ ਹੱਕ ਇਹਨਾਂ ਨੂੰ ਮਿਲਣ 'ਚ ਇਹਨਾਂ ਦੀ ਸਹਾਇਤਾ ਕਰੋ ਖੁਦਾ।
ਹਰਜੀਤ ਸਿੰਘ ਦੇ ਮਨ ਨੂੰ ਤੁਸੀਂ ਬਦਲੋ ਖੁਦਾ, ਜੋ ਆਪਣਾ ਘਰ ਵੇਚਣਾ ਚਾਹੁੰਦੇ ਨੇ ਅਤੇ ਆਪਣੀ ਜੌਬ ਛੱਡਣਾ ਚਾਹੁੰਦੇ ਨੇ ਖੁਦਾ, ਇਹਨਾਂ ਦੇ ਮਨ ਨੂੰ ਨੈਗੇਟਿਵਿਟੀ ਵੱਲ ਪਾਉਣ ਵਾਲੀ ਸਪਿਰਿਟ ਤੋਂ ਆਜ਼ਾਦ ਕਰੋ ਖੁਦਾਵੰਦ। ਬੇਟੀ ਨਿਮਰਤ ਨੂੰ ਨੱਕ ਦੀ ਸਾਰੀ ਹੀ ਪਰੇਸ਼ਾਨੀ ਤੋਂ ਆਜ਼ਾਦ ਕਰੋ। ਦੁਆ ਕਰਦੇ ਪਿਤਾ ਪਰਮੇਸ਼ਰ, ਨੈਤਿਕ ਲਈ ਖੁਦਾਵੰਦ ਇਹਨਾਂ ਦਾ ਆਪਰੇਸ਼ਨ ਕੈਂਸਲ ਹੋ ਜਾਵੇ, ਹਰ ਤਰ੍ਹਾਂ ਦਾ ਸਟੋਨ ਇਹਨਾਂ ਦੀ ਜ਼ਿੰਦਗੀ 'ਚੋਂ ਗਾਇਬ ਹੋ ਜਾਵੇ। ਰਾਜ ਰਾਣੀ ਲਈ ਦੁਆ ਕਰਦੇ ਖੁਦਾ, ਅੱਛੀ ਜੌਬ ਨਾਲ ਬਲੈਸ ਕਰੋ ਖੁਦਾ। ਘਰ ਦੇ ਸਾਰੇ ਹੀ ਗਰੀਬੀ ਅਤੇ ਲੋੜਵੰਦ ਹਾਲਾਤਾਂ ਤੋਂ ਆਜ਼ਾਦ ਕਰਕੇ ਇਹਨਾਂ ਦੀਆਂ ਜ਼ਰੂਰਤਾਂ ਨੂੰ ਪੂਰੀਆਂ ਕਰੋ। ਜੈਸਮੀਨ ਲਈ ਦੁਆ ਕਰਦੇ ਖੁਦਾਵੰਦ, ਜੋ ਇਹਨਾਂ ਦੇ ਘਰ ਵਿੱਚ ਕਿਚਨ ਨਹੀਂ ਹੈ ਖੁਦਾਵੰਦ, ਇਹਨਾਂ ਦਾ ਘਰ ਕੰਪਲੀਟ ਹੋਣ 'ਚ ਇਹਨਾਂ ਦੀ ਮਦਦ ਕਰੋ, ਇਹਨਾਂ ਦੀਆਂ ਜ਼ਰੂਰਤਾਂ ਨੂੰ ਪੂਰੀਆਂ ਕਰੋ ਪਿਤਾ ਪਰਮੇਸ਼ਰ। ਗੁਰਪ੍ਰੀਤ ਸਿੰਘ ਲਈ ਦੁਆ ਕਰਦੇ ਹਾਂ, ਇਸ ਭਰਾ ਨੂੰ ਸਾਰੇ ਹੀ ਰੋਗ ਅਤੇ ਬਿਮਾਰੀਆਂ ਤੋਂ ਆਜ਼ਾਦ ਕਰੋ, ਹਰ ਤਰ੍ਹਾਂ ਦੇ ਦੌਰਿਆਂ ਤੋਂ ਆਜ਼ਾਦ ਕਰੋ ਪ੍ਰਭੂ ਜੀ। ਦੁਆ ਕਰਦੇ ਪਿਤਾ ਪਰਮੇਸ਼ਰ, ਤੁਹਾਡੀ ਬੇਟੀ ਪਰਮਜੀਤ ਕੌਰ ਲਈ ਖੁਦਾਵੰਦ, ਇਹਨਾਂ ਦੇ ਪੂਰੇ ਹੀ ਪਰਿਵਾਰ ਨੂੰ ਆਪਣੇ ਹੱਥਾਂ ਵਿੱਚ ਲੈ ਲਓ ਖੁਦਾ, ਆਪਣੀ ਪਾਕ ਮਰਜ਼ੀ ਨਾਲ ਇਸ ਪਰਿਵਾਰ ਦੀ ਜ਼ਿੰਦਗੀ 'ਚ ਪੂਰਿਆਂ ਕਰੋ ਪਿਤਾ ਪਰਮੇਸ਼ਰ ਖੁਦਾਵੰਦ। ਦੁਆ ਕਰਦੇ ਮਹਾਨ ਖੁਦਾਵੰਦ, ਤੁਹਾਡੀ ਬੇਟੀ ਮਨਦੀਪ ਕੌਰ ਲਈ ਪਿਤਾ ਪਰਮੇਸ਼ਰ ਔਰ ਦਰਸ਼ਨ ਸਿੰਘ ਲਈ ਖੁਦਾਵੰਦ, ਇਹਨਾਂ ਦੇ ਪੂਰੇ ਹੀ ਪਰਿਵਾਰ ਨੂੰ ਆਪਣੇ ਹੱਥਾਂ ਵਿੱਚ ਲੈ ਲਓ ਖੁਦਾ। ਹਰ ਇੱਕ ਪੁਲਿਸ ਕੇਸ ਤੋਂ ਯੀਸ਼ੂ ਨਾਮ ਇਹਨਾਂ ਨੂੰ ਬਚਾ ਕੇ ਰੱਖਣਾ ਖੁਦਾਵੰਦ। ਹਰ ਇੱਕ ਵਿਰੋਧੀ ਇਹਨਾਂ ਦੇ ਸ਼ਰਮਿੰਦਾ ਕੀਤੇ ਜਾਣ ਖੁਦਾਵੰਦ। ਇਹਨਾਂ ਦੀ ਸਾਰੀ ਚਿੰਤਾ ਪਰੇਸ਼ਾਨੀ ਨੂੰ ਤੁਸੀਂ ਦੂਰ ਕਰੋ ਮਹਾਨ ਖੁਦਾ। ਦੁਆ ਕਰਦੇ ਹਾਂ ਅੰਗਰੇਜ਼ ਸਿੰਘ ਔਰ ਨੇਹਾ ਲਈ ਖੁਦਾਵੰਦ, ਇਹਨਾਂ ਦੇ ਵੀਜ਼ਾ ਦੇ ਵਿੱਚ ਆਉਣ ਵਾਲੀਆਂ ਰੁਕਾਵਟਾਂ ਨੂੰ ਦੂਰ ਕਰਕੇ ਇਹਨਾਂ ਨੂੰ ਵੀਜ਼ਾ ਨਾਲ ਬਲੈਸ ਕਰੋ ਪ੍ਰਭੂ ਜੀ। ਸੁਨੀਲ ਲਈ ਦੁਆ ਕਰਦੇ ਪਿਤਾ ਪਰਮੇਸ਼ਰ, ਕਾਰੋਬਾਰ ਵਿੱਚ ਵਾਧਾ ਕਰਨਾ ਖੁਦਾ, ਕਾਰੋਬਾਰ ਦੀਆਂ ਸਾਰੀਆਂ ਹੀ ਰੁਕਾਵਟਾਂ ਨੂੰ ਦੂਰ ਕਰਨਾ, ਹਰ ਤਰ੍ਹਾਂ ਦੇ ਨਸ਼ੇ ਤੋਂ ਆਜ਼ਾਦ ਕਰਨਾ ਪਿਤਾ ਪਰਮੇਸ਼ਰ, ਚੰਗੀ ਸਿਹਤ ਤੰਦਰੁਸਤੀ ਦੇਣਾ ਪ੍ਰਭੂ ਜੀ। ਸੁਰਿੰਦਰ ਕੌਰ ਲਈ ਦੁਆ ਕਰਦੇ ਖੁਦਾਵੰਦ, ਸਰੀਰ ਦੇ ਸਾਰੇ ਹੀ ਰੋਗ ਔਰ ਬਿਮਾਰੀਆਂ ਤੋਂ ਆਜ਼ਾਦ ਕਰੋ, ਸਾਰੀ ਚਿੰਤਾ ਪਰੇਸ਼ਾਨੀ ਨੂੰ ਤੁਸੀਂ ਉਠਾ ਲਓ ਖੁਦਾਵੰਦ। ਮਨੀਸ਼ਾ ਲਈ ਦੁਆ ਕਰਦੇ ਪਿਤਾ ਪਰਮੇਸ਼ਰ, ਪੂਰੇ ਹੀ ਪਰਿਵਾਰ ਨੂੰ ਚੰਗੀ ਸਿਹਤ ਤੰਦਰੁਸਤੀ ਦੇਣਾ, ਇਸ ਭੈਣ ਨੂੰ ਬੇਬੀ ਬॉय ਦੇ ਨਾਲ ਬਲੈਸ ਕਰਨਾ ਮਹਾਨ ਖੁਦਾਵੰਦ, ਕਾਰੋਬਾਰਾਂ ਦੇ ਵਿੱਚ ਵਾਧਾ ਕਰਨਾ ਪਿਤਾ ਪਰਮੇਸ਼ਰ। ਰਵੀਨਾ ਲਈ ਦੁਆ ਕਰਦੇ ਖੁਦਾਵੰਦ, ਜੋ ਇਹਨਾਂ ਦੀ ਪੀਰੀਅਡਸ ਪ੍ਰੋਬਲਮ ਹੈ ਖੁਦਾਵੰਦ, ਸਾਰੀਆਂ ਹੀ ਪੀਰੀਅਡਸ ਪ੍ਰੋਬਲਮ ਤੋਂ ਆਜ਼ਾਦ ਕਰਨਾ, ਜ਼ਰੂਰਤਾਂ ਨੂੰ ਪੂਰੀਆਂ ਕਰਨਾ, ਕਾਰੋਬਾਰ ਵਿੱਚ ਵਾਧਾ ਕਰਨਾ ਪ੍ਰਭੂ ਜੀ। ਪਵਨ ਔਰ ਹਰਦੀਪ ਲਈ ਦੁਆ ਕਰਦੇ, ਇਹਨਾਂ ਨੂੰ ਅੱਛੇ ਘਰ ਦੇ ਨਾਲ ਬਲੈਸ ਕਰੋ ਖੁਦਾਵੰਦ, ਸਾਰੀਆਂ ਰੁਕਾਵਟਾਂ ਨੂੰ ਦੂਰ ਕਰੋ। ਕਿਰਨਦੀਪ ਲਈ ਦੁਆ ਕਰਦੇ ਪਿਤਾ, ਜੋ ਵੀ ਇਹਨਾਂ ਦੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਨੇ ਖੁਦਾ, ਹਰ ਇੱਕ ਚਿੰਤਾ ਪਰੇਸ਼ਾਨੀ ਨੂੰ ਤੁਸੀਂ ਦੂਰ ਕਰਕੇ ਖੁਦਾ ਸੱਚੀ ਸਹਾਇਤਾ ਉਹਨਾਂ ਦੀ ਜ਼ਿੰਦਗੀ 'ਚ ਭੇਜੋ ਪ੍ਰਭੂ ਜੀ। ਹਰਪ੍ਰੀਤ ਕੌਰ ਲਈ ਦੁਆ ਕਰਦੇ ਖੁਦਾ, ਜੋ ਇਹ ਭੈਣ ਪ੍ਰੈਗਨੈਂਟ ਨੇ ਖੁਦਾਵੰਦ, ਇਹਨਾਂ ਨੂੰ ਅੱਛੀ ਸਿਹਤ ਨਾਲ ਬਲੈਸ ਕਰੋ ਪਿਤਾ ਪਰਮੇਸ਼ਰ, ਸਾਰੀ ਕਮਜ਼ੋਰੀ, ਸਾਰੇ ਦਰਦਾਂ ਪੀੜਾ ਪਰੇਸ਼ਾਨੀਆਂ ਤੋਂ ਆਜ਼ਾਦ ਕਰੋ, ਮਾਂ ਤੇ ਬੱਚੇ ਨੂੰ ਚੰਗੀ ਸਿਹਤ ਤੰਦਰੁਸਤੀ ਦੇਣਾ ਖੁਦਾਵੰਦ। ਦੁਆ ਕਰਦੇ ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਔਰ ਤੇਲ ਲਈ ਪ੍ਰਭੂ ਜੀ। ਅੱਜ ਤੇ ਕੋਈ ਆਮ ਜਲ ਤੇਲ ਨਹੀਂ ਹੈ ਮਹਾਨ ਖੁਦਾਵੰਦ, ਅੱਜ ਤੋਂ ਸ਼ਿਫਾ, ਛੁਟਕਾਰਾ ਤੇ ਆਜ਼ਾਦੀ ਦੇਣ ਵਾਲਾ ਪਾਕ ਪਵਿੱਤਰ ਲਹੂ ਹੈ ਪ੍ਰਭੂ ਜੀ। ਅੱਜ ਦੇ ਪਾਕ ਜ਼ਿੰਦਾ ਲਹੂ ਨੂੰ ਜਦ ਵੀ ਘਰਾਂ ਦੇ ਕੋਨੇ-ਕੋਨੇ ਤੇ ਲਗਾਇਆ ਜਾਵੇ, ਹਰ ਇੱਕ ਕੋਨਾ ਪਵਿੱਤਰ, ਸ਼ੁੱਧ, ਆਜ਼ਾਦ ਹੋ ਜਾਵੇ, ਸਾਰੇ ਰੋਗ ਬਿਮਾਰੀਆਂ ਨਾਸ਼ ਭਸਮ ਖਤਮ ਹੋ ਜਾਣ ਖੁਦਾ। ਤੁਹਾਡੀ ਕਿਰਪਾ, ਆਸ਼ੀਸ਼, ਬਰਕਤ ਪੂਰੇ ਹੀ ਪਰਿਵਾਰਾਂ ਦੇ ਉੱਤੇ ਮੰਗਦੇ ਪ੍ਰਭੂ ਜੀ। ਹਰ ਬੰਧਨ, ਹਰ ਰੁਕਾਵਟ ਨੂੰ ਦੂਰ ਕਰਦੇ ਮਹਾਨ ਖੁਦਾਵੰਦ। ਪ੍ਰਾਰਥਨਾ ਯੀਸ਼ੂ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।